ਆ ਦੇਖੋ, ਬੋਨੀ ਦੀਆਂ ਬੋਤਲਾਂ ਆ ਗਈਆਂ, 55 ਰੁਪਏ MRP ਹੈ।
ਹਾਂਜੀ ਵੀਰੇ।
18 ਰੁਪਏ ਦੀ ਤੁਹਾਨੂੰ ਪੈਣੀ। ਆ ਦੇਖੋ, ਇਹ ਬਿਊਟੀ ਬਲੌਂਡਰ ਹੈ।
ਹਾਂਜੀ ਵੀਰੇ।
ਕਿੰਨੇ ਦਾ ਪੈਣਾ ਤੁਹਾਨੂੰ? ਬਾਜ਼ਾਰੋਂ 100 ਦਾ ਮਿਲਦਾ, 25 ਰੁਪਏ। ਨੋਨ ਟ੍ਰਾਂਸਫਰ ਲਿਪ ਸ਼ੇਡ ਹੈਗੇ ਆ, 300-300 ਰੁਪਏ MRP, 125 ਰੁਪਏ ਦਾ ਪੀਸ ਹੈ, ਨੋਨ ਟ੍ਰਾਂਸਫਰ।
ਠੀਕ ਹੈ।
ਬਾਜ਼ਾਰ ਆ।
ਹਾਂਜੀ।
ਆ ਵਾਓ ਦਾ ਮਾਲ ਹੈ, ਬਾਏ 1 ਗੈਟ 1।
ਓਕੇ ਵੀਰੇ।
ਸਹੀ ਹੋ ਗਿਆ, ਇੱਕ ਪੀਸ ਲਓ, ਨਾਲ ਇੱਕ ਪੀਸ ਫ੍ਰੀ।
ਠੀਕ।
ਲੈਂਸ।
ਕਾਹਦੇ ਲਈ ਹੁੰਦੇ ਆ?
2000 ਦੇ ਲੈਂਸ ਸੇਲ ਕਰਨੇ ਆ, ਆਈਜ਼ ਲੈਂਸ।
ਓਕੇ।
ਤੁਹਾਨੂੰ ਕਿੰਨੇ ਦੇ ਪੈਣੇ? 300 ਰੁਪਏ ਦੇ। ਆ ਦੇਖੋ, ਕੰਪਨੀ ਦਾ ਮਾਲ ਹੋਏਗਾ ਸਾਰਾ।
ਵੈਸੇ।
ਇਹ ਦੇਖੋ, ਇਹ ਸਾਰੀ ਲਿਪ ਸ਼ੇਡ ਆ ਗਏ। 100 ਰੁਪਏ ਦਾ ਸੇਲ ਕਰੋ, ਤੁਹਾਨੂੰ ਕਿੰਨੇ ਦਾ ਪੈਣਾ? 25 ਰੁਪਏ ਦਾ। ਕੰਟੋਰ ਆ ਗਈ, ਕੰਟੋਰ ਤੁਹਾਨੂੰ ਪੈਣੀ 75 ਰੁਪਏ ਦੀ।
ਓਕੇ ਵੀਰੇ।
ਆਹ 75 ਰੁਪਏ ਦੀ ਕੰਟੋਰ ਪੈਣੀ ਹੈ, ਬਾਜ਼ਾਰੋਂ ਤੁਸੀਂ 150 ਦਾ ਪੀਸ ਲੈਣਾ।
ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਆਪਾਂ ਫੀਲਡਗੰਜ ਆਏ ਆ, ਹੋਰ ਸਮਾਨ ਸਾਗਰ ਕੋਲੇ ਕਾਸਮੈਟਿਕ ਦਾ ਬਹੁਤ ਜ਼ਿਆਦਾ ਨਵਾਂ ਆਇਆ ਹੋਇਆ।
ਆ ਦੇਖੋ, ਇਹ ਬਿਊਟੀ ਬਲੌਂਡਰ ਹੈ।
ਹਾਂਜੀ ਵੀਰੇ।
ਕਿੰਨੇ ਦਾ ਪੈਣਾ ਤੁਹਾਨੂੰ? ਬਾਜ਼ਾਰੋਂ 100 ਦਾ ਮਿਲਦਾ, 25 ਰੁਪਏ।
ਓਕੇ ਜੀ।
ਠੀਕ ਹੋ ਗਿਆ। ਆਹ ਸਾਰੀਆਂ ਨੋਨ ਟ੍ਰਾਂਸਫਰ ਲਿਪ ਸ਼ੇਡ ਹੈਗੇ ਆ, 300-300 ਰੁਪਏ MRP, 125 ਰੁਪਏ ਦਾ ਪੀਸ ਹੈ, ਨੋਨ ਟ੍ਰਾਂਸਫਰ।
ਠੀਕ ਹੈ।
ਬਾਜ਼ਾਰੋਂ ਤੁਸੀਂ ਸਟੋਰ ਤੇ ਜਾਂਦੇ, 300 ਦਾ ਹੀ ਮਿਲਦਾ।
ਓਕੇ ਬਾਈ।
ਠੀਕ ਹੈ ਜੀ। ਇਹ ਬੀਡ ਵਗੈਰਾ ਆ ਗਈ, ਵਾਓ ਦਾ ਮਾਲ ਆ ਗਿਆ।
ਹਾਂਜੀ।
ਆ ਵਾਓ ਦਾ ਮਾਲ ਹੈ, ਬਾਏ 1 ਗੈਟ 1।
ਓਕੇ ਵੀਰੇ।
ਸਹੀ ਹੋ ਗਿਆ, ਇੱਕ ਪੀਸ ਲਓ, ਨਾਲ ਇੱਕ ਪੀਸ ਫ੍ਰੀ।
ਠੀਕ ਹੈ ਬਾਈ।
ਔਰ MRP ਤੋਂ ਵੀ ਘੱਟ ਮਿਲੇਗਾ ਤੁਹਾਨੂੰ, 260 ਰੁਪਏ MRP ਹੈ, 240 ਦੇ ਦੋ ਹੈ।
240 ਦੋ?
240 ਦੇ ਦੋ। ਠੀਕ ਹੋ ਗਿਆ।
ਹਾਂਜੀ ਬਾਈ।
ਇਹ ਦੇਖੋ, ਇਹ ਸਾਰੀ ਲਿਪ ਸ਼ੇਡ ਆ ਗਏ। 100 ਰੁਪਏ ਦਾ ਸੇਲ ਕਰੋ, ਤੁਹਾਨੂੰ ਕਿੰਨੇ ਦਾ ਪੈਣਾ? 25 ਰੁਪਏ ਦਾ।
ਓਕੇ।
100 ਰੁਪਏ ਦਾ ਸੇਲ ਕਰੋ, 25 ਰੁਪਏ। ਠੀਕ ਹੋ ਗਿਆ। ਇਹ ਸਾਰੀ ਲਿਪ ਸ਼ੇਡ ਲੱਗੀ ਉੱਤੇ ਤੱਕ। ਆਓ ਤੁਹਾਨੂੰ ਅੱਗੇ ਦਿਖਾਉਂਦੇ ਹਾਂ।
ਕਾਫੀ ਸਮਾਨ ਆਇਆ ਹੋਰ ਵੀ ਨਵਾਂ ਨਾ।
ਸਮਾਨ ਬਹੁਤ ਆਇਆ ਤੇ ਰਸ਼ ਦੇ ਕਾਰਨ ਫਿਰ ਤੁਹਾਨੂੰ ਪਤਾ ਸੈਟਿੰਗ ਜੀ ਨਾਲ ਦਿਖਾਇਆ ਨਹੀਂ ਜਾਂਦਾ।
ਇਹ ਤਾਂ ਹੈ।
ਹੁਣ ਇਹ ਦੇਖੋ, ਪੌਪ ਦਾ ਲਿਪ ਹੈ, ਪੌਪ ਦੀ ਲਿਪ ਹੈ, ਬਾਜ਼ਾਰੋਂ 150 ਦੀ ਮਿਲਦੀ ਹੈ, ਸਾਡੇ ਕੋਲੋਂ 20 ਰੁਪਏ ਦੀ। ਸਹੀ ਹੋ ਗਿਆ। ਆਓ ਜਰਾ ਅੱਗੇ। ਆ ਦੇਖੋ, ਬੋਨੀ ਦੀਆਂ ਬੋਤਲਾਂ ਆ ਗਈਆਂ, 55 ਰੁਪਏ MRP ਹੈ।
ਹਾਂਜੀ ਵੀਰੇ।
18 ਰੁਪਏ ਦੀ ਤੁਹਾਨੂੰ ਪੈਣੀ।
ਬੋਨੀ ਦੀ।
ਠੀਕ ਹੋ ਗਿਆ ਜੀ, ਆ ਜਾਓ। ਹਲੋ, ਉਹਨਾਂ ਦਿਖਾ। ਇਹ ਦੇਖੋ, ਆ ਬਰਸ਼ ਆ ਗਏ ਜੀ। ਕਿੰਨੇ ਦੇ ਪੈਣੇ ਆ ਤੁਹਾਨੂੰ? 30 ਰੁਪਏ ਦਾ ਪੀਸ, 100 ਰੁਪਏ ਦਾ ਸੇਲ ਹੁੰਦਾ।
ਓਕੇ ਵੀਰੇ।
ਠੀਕ ਹੋ ਗਿਆ ਜੀ।
ਹਾਂਜੀ।
ਇਹ ਦੇਖੋ, ਇਹ ਪ੍ਰਾਈਮਰ ਹੈ, 300 ਰੁਪਏ ਪ੍ਰਾਈਮਰ ਹੈ, ਤੁਹਾਨੂੰ ਕਿੰਨੇ ਦਾ ਪੈਣਾ? 80 ਰੁਪਏ ਦਾ।
ਓਕੇ ਬਾਈ।
ਠੀਕ ਹੈ। ਇਹ ਸਾਰੇ ਬੇਸ ਆ ਗਏ, ਕੰਟੋਰ ਆ ਗਈ। ਕੰਟੋਰ ਤੁਹਾਨੂੰ ਪੈਣੀ 75 ਰੁਪਏ ਦੀ।
ਓਕੇ ਵੀਰੇ।
ਆਹ 75 ਰੁਪਏ ਦੀ ਕੰਟੋਰ ਪੈਣੀ ਹੈ, ਬਾਜ਼ਾਰੋਂ ਤੁਸੀਂ 150 ਦਾ ਪੀਸ ਲੈਣਾ।
ਓਕੇ ਬਾਈ।
ਹਨਾ, ਤੁਹਾਨੂੰ ਸਿਰਫ 75 ਰੁਪਏ।
ਠੀਕ ਹੈ।
ਠੀਕ ਹੋ ਗਿਆ ਸ਼ੇਰ। ਇਹ ਦੇਖੋ, ਇਹ ਰੋਲ ਔਨ ਫਾਊਂਡੇਸ਼ਨ ਹੈ।
ਹਾਂਜੀ।
ਰੋਲ ਔਨ ਫਾਊਂਡੇਸ਼ਨ ਹੈ, ਤੁਹਾਨੂੰ ਕਿੰਨੇ ਦਾ ਪੈਣਾ? 150 ਰੁਪਏ ਦਾ ਪੀਸ ਹੈ, ਸਿਰਫ 28 ਰੁਪਏ ਦਾ ਪੀਸ।
ਬੱਲੇ।
ਠੀਕ ਹੋ ਗਿਆ।
ਐਂਡ ਕੀਤਾ।
ਇਹ ਦੇਖੋ, ਲੈਂਸ ਵੀ ਆ ਗਿਆ ਆਪਣੇ ਕੋਲ।
ਓਕੇ ਵੀਰੇ।
ਇਹ ਲੈਂਸ ਨੇ, ਤੁਸੀਂ 2000 ਦੇ ਸੇਲ ਕਰਨੇ ਆ ਲੈਂਸ।
ਕਾਹਦੇ ਲਈ ਹੁੰਦੇ ਇਹ?
2000 ਦੇ ਲੈਂਸ ਸੇਲ ਕਰਨੇ ਆ, Eyes lens.
ਆਈਜ਼ ਵਾਲੇ ਆ? Okay.
ਤੁਹਾਨੂੰ ਕਿੰਨੇ ਦੇ ਪੈਣੇ? 300 ਰੁਪਏ ਦੇ। ਆ ਦੇਖੋ, ਕੰਪਨੀ ਦਾ ਮਾਲ ਹੋਏਗਾ ਸਾਰਾ, ਹਨਾ?
ਵੈਸੇ ਮਹਿੰਗੇ ਕਾ।
ਬਾਜ਼ਾਰੋਂ ਤੁਸੀਂ 500 ਰੁਪਏ ਦਾ ਸੈੱਟ ਲੈਂਦੇ ਹੋ।
ਹਾਂਜੀ।
ਆ ਦੇਖ ਲਓ, ਪੂਰਾ ਸੀਲਡ ਹੈ, ਕੰਪਨੀ ਦਾ ਪੀਸ ਹੈ ਨਾ। ਬਾਜ਼ਾਰੋਂ ਤੁਸੀਂ ਕਿੰਨੇ ਦਾ ਪੀਸ ਲੈਂਦੇ ਹੋ? 500 ਰੁਪਏ ਦਾ ਸੈੱਟ। ਦੇ ਦੇਣਾ ਮੈਨੂੰ। ਇਹ ਦੇਖੋ, ਇਹ ਹੁੰਦੇ ਲੈਂਸ, ਬਾਜ਼ਾਰੋਂ 500 ਦੇ ਮਿਲਨੇ ਤੁਹਾਨੂੰ, ਪੈਣੇ ਕਿੰਨੇ ਦੇ?
ਹਾਂਜੀ।
70 ਰੁਪਏ ਦੇ।
500 ਵਾਲੇ 70 ਦੇ ਹੈ।
500 ਵਾਲੇ 70 ਰੁਪਏ ਦੇ, ਔਰ ਕੰਪਨੀ ਦੇ ਹੋਣਗੇ, ਹਨਾ?
ਓਕੇ। ਓਕੇ ਬਾਈ। ਹਾਂਜੀ ਹਾਂਜੀ।
ਕੰਪਨੀ ਦੀ ਚੀਜ਼ ਹੈ, 70 ਰੁਪਏ ਦੇ ਲੈਂਸ।
ਕੰਪਨੀ ਤੋਂ ਬਿਨਾਂ ਕੁਝ ਨਹੀਂ।
ਬਾਜ਼ਾਰੋਂ ਤੁਸੀਂ 500 ਰੁਪਏ ਦੇ ਲੈਣੇ ਆ। ਅੱਲਾ ਸ਼ੇਰ, ਇਹਦੇ ਵਿੱਚ ਸ਼ੇਡ ਵੀ ਆ ਜਾਂਦੇ ਸਾਰੇ। ਵਾਈਨ ਲੈ ਲਓ, ਹਨਾ, ਐਕੂਆ ਕਲਰ ਲੈ ਲਓ, ਬੜੇ ਸ਼ੇਡ ਆਉਂਦੇ ਇਹਦੇ 'ਚ।
ਹਾਂਜੀ ਹਾਂਜੀ ਵੀਰੇ।
ਇਹ ਦੇਖੋ, ਇਹ ਬ੍ਰਸ਼ ਕਿੱਟਾਂ ਨੇ 40 40 ਰੁਪਏ,
ਓਕੇ ਵੀਰੇ।
40 ਰੁਪਏ ਬ੍ਰਸ਼ ਕਿੱਟ। ਠੀਕ ਹੋ ਗਿਆ।
ਠੀਕ ਹੈ ਵੀਰੇ।
ਆ ਸਾਰਾ ਨਵਾਂ ਸਟਾਕ ਆਇਆ। ਇਹ ਦੇਖੋ, ਸਾਰੀ ਸ਼ੈਡੋ ਆਈ ਹੈ। ਆ ਸ਼ੈਡੋ ਕਿੰਨੇ ਦੀ ਪੈਣੀ ਤੁਹਾਨੂੰ? 100 ਰੁਪਏ ਦੀ।
ਓਕੇ ਵੀਰੇ।
100 ਰੁਪਏ ਦੀ ਸ਼ੈਡੋ ਹੈ, ਬਾਜ਼ਾਰੋਂ ਤੁਸੀਂ 350 400 ਰੁਪਏ ਦਾ ਪੀਸ ਲੈਂਦੇ ਹੋ।
ਓਕੇ ਬਾਈ।
ਕਿੰਨੇ ਦੀ ਪੈਣੀ?